ਇਹਨਾਂ ਦਾ ਠੀਕ ਹੈ।
ਇੰਨੇ ਦਾ ਦੇ ਕੇ ਹਿਸਾਬ ਯਾਰ ਜਿੰਨੇ ਦਾ ਮੈਂ ਦੇਊਂ ਇਹ।
ਕਿੰਨਾ ਮਾਡਲ ਆ ਸ਼ਰਮਾ ਜੀ ਇਹ?
ਇਹਦੇ ਬਾਰੇ ਹਿੱਕੀ ਥੱਪੜ ਦੂੰ, ਇਹਦੇ ਬਾਰੇ ਇਹਦੇ ਬਾਰੇ ਇਹਦੇ ਬਾਰੇ ਹਿੱਕੀ ਥੱਪੜੀ ਗਈ।
ਤਿੰਨਾਂ ਦਾ ਮੌਕਾ ਹੀ ਸਾਂਭ ਲਓ ਤਿੰਨਾਂ ਦਾ।
ਸਾਂਭ ਲਓ। ਇਹ ਉਹ ਕਿਹੜਾ ਦਿੰਦਾ?
ਤੇਰਾਂ ਮਾਡਲ ਤਿੰਨ ਪੈਂਤੀ ਦਾ ਪੰਜਾਹ ਹਜ਼ਾਰ ਰੁਪਇਆ ਮਾਨਤਾਨ ਮਿੱਤਰੋ ਸੋਨਾਲੀਕਾ ਇਹਦੇ ਚ ਹੋ ਜੂ ਪੰਜਾਹ ਦੇ ਚੋਂ। ਪਾਵਰ ਸਟੀਅਰਿੰਗ ਆ, ਸਾਰਾ ਓਰੀਜਨਲ ਪਿਆ ਰੇਟ। ਪਚਵੰਜਾ ਹਜ਼ਾਰ ਰੁਪਇਆ ਮਾਨਤਾਨ ਹੋ।
ਪਚਵੰਜਾ ਦਾ ਕੀ ਹਿਸਾਬ ਹੋਇਆ ਬਈ?
ਸੱਠ ਹੀ ਕਰਦੇ, ਸਵਾ ਪੰਜ ਕਰਦੇ, ਸੱਠ ਹਜ਼ਾਰ ਮਾਨਤਾਨ ਹੋ ਗਿਆ ਮਿੱਤਰੋ।
ਹੋ ਗਿਆ ਸਵਾ ਪੰਜ ਲੱਖ ਦਾ ਉੱਨੀ ਮਾਡਲ ਥ੍ਰੀ ਸਪੀਡ ਬਾਈ, ਦੇ ਕੇ ਦਿਖਾਓ ਕਿਹੜਾ ਦਿੰਦਾ।
ਦੋ ਲੱਖ ਤੇ ਦਸ ਹਜ਼ਾਰ ਦਾ ਸਾਂਭੋ ਮੌਕਾ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਪੇਜ ਤੇ ਤੇ YouTube channel ਤੇ ਸਾਰਿਆਂ ਦਾ। ਆਪਾਂ ਖੜੇ ਹਾਂ ਇਸ ਵਕਤ ਮਿੱਤਰੋ ਬਾਈ ਸ਼ਰਮਾ ਜੀ ਦੇ ਨੌਰੇ ਦੇ ਵਿੱਚ ਅੱਜ ਦੀ ਵੀਡੀਓ ਬਣਾ ਰਹੇ ਹਾਂ ਤੇ ਟਰੈਕਟਰ ਤੁਹਾਨੂੰ ਮਿੱਤਰੋ ਬਾਹਲੇ ਭਾਅ ਦੇ ਵਿੱਚ ਦਵਾਵਾਂਗੇ। ਵੀਡੀਓ ਸ਼ੇਅਰ ਕਰਕੇ ਆ ਜਾਓ, ਮਾਨਤਾਨ ਤੁਹਾਡਾ ਹੋਰ ਵੀ ਕਰ ਦੂ।
ਆ ਬਾਈ ਬਸ ਤਿੰਨ ਟਰੈਕਟਰਾਂ ਦਾ ਹੁਣ ਸਾਂਭ ਲਓ, ਚਾਰ ਪੰਜ ਤਿੰਨ ਤਿੰਨ ਕੁ ਟਰੈਕਟਰ ਇੱਧਰ ਦਿਖਾਤੇ ਆਪਾਂ।
ਹੁਣ ਉਹ ਮੌਕਾ ਸਾਂਭਣਾ, ਟਰੈਕਟਰ ਆ ਗਏ। ਠੀਕ ਹੈ, ਹੁਣ ਆਹ ਸੱਠ ਤੁਸੀਂ ਦੱਸ ਕੇ ਕਿੰਨਾ ਮਾਡਲ ਆ ਇਹ?
ਇਹ ਦੋ ਹਜ਼ਾਰ ਤਿੰਨ ਮਾਡਲ ਆ ਸਤਨਾਮ
ਚੌਕੜਾ ਟਾਇਰਾਂ ਦਾ ਜਮਾ ਨਵਾਂ।
ਯਾਰ, ਜਮਾਂ ਹੀ ਤਾਜੇ ਇੱਕੇ ਦਿਨ ਪਾਏ ਆ। ਗੁੱਡੀਆਂ ਤੇ ਦਿਖਾ ਪੁੱਤਰੀ ਕੀ ਲਿਖਿਆ, ਤੇਰਾਂ ਛੇ ਅਠਾਈ।
ਠੀਕ ਹੈ, ਇੰਜਨ ਗੇਅਰ ਕਿਵੇਂ ਆ ਸ਼ਰਮਾ ਜੀ ਇਹਨਾਂ ਦਾ?
ਮੈਂ ਰੁਪਈਆ ਯਾਰ ਜਿਹੜਾ ਲੈ ਗਿਆ ਨਾ ਗੁਣੀ ਮੰਨੂਗਾ।
ਠੀਕ ਹੈ,
ਇਹਦੀ ਦੋ ਸੌ ਰੁਪਿਆ ਸਾਈ ਤਾਂ ਆ ਗਈ, ਪਰ ਉਹ ਬੰਦਾ ਨਹੀਂ ਆਇਆ।
ਠੀਕ ਹੈ, ਬੰਦਾ ਨਹੀਂ ਪਹੁੰਚਿਆ ਹਲੇ।
ਹਾਂ, ਅੱਜ ਆਉਣਾ ਸੀ ਉਹਨੇ, ਪਰ ਉਹ ਆਇਆ ਨਹੀਂ।
ਠੀਕ ਹੈ,
ਕੱਲ ਚਲਾ ਕੇ ਦੇਖ ਕੇ ਦੋ ਸੌ ਸਾਈ ਦੇ ਗਿਆ ਸੀ ਤੇ ਕਹਿੰਦਾ ਬਾਈ ਮੇਰਾ ਹੋ ਗਿਆ।
ਠੀਕ ਹੈ। ਤਿੰਨ ਮਾਡਲ, ਡਿਮਾਂਡ
ਡਿਮਾਂਡ ਇਹਦੀ ਬਾਈ ਹੈਗੀ ਆ ਦੋ ਲੱਖ ਤੇ ਸੱਠ ਹਜ਼ਾਰ।
ਹਾਂਜੀ ਕਿੰਨੇ ਦਾ ਛੱਡੋਗੇ?
ਜਿੰਨੇ ਦਾ ਮਰਜ਼ੀ ਲੈ ਜਾ ਯਾਰ, ਚੱਕ ਚੱਕ ਦਿੰਦੇ ਚੱਕਦਾ ਨਾ।
ਹੂੰ ਦੋ ਲੱਖ ਤੀਹ, ਦੋ ਵੀਹ, ਵੀਹ ਦਾ ਮਾੜਾ ਹੁੰਦਾ।
ਸਿਰਫ ਨਾ ਇਹਦਾ ਸਿਰਫ ਇਹ ਮੈਨੂੰ ਲੱਗਦਾ ਨਾ ਇੱਧਰਲਾ ਰਿੰਬ ਰੰਗ ਹੋਇਆ ਕੱਲਾ, ਇੱਧਰਲਾ ਰਿੰਬ ਰੰਗ ਹੋਇਆ, ਬਾਕੀ ਸਾਰਾ ਓਰੀਜਨਲ।
ਹਾਂ ਠੀਕ ਹੈ, ਠੀਕ ਹੈ।
ਯਾਰ ਐਡਾ ਚੰਗਾ ਗੇਅਰ ਇੰਜ ਦਾ ਛੱਡ ਦੀ ਦੇ ਬਾਈ।
ਕਿੰਨੇ ਦਾ ਛੱਡ ਦੂੰਗੇ ਟਰੈਕਟਰ?
ਛੱਡ ਦਾਂਗੇ ਟਰੈਕਟਰ ਯਾਰ ਦੋ ਲੱਖ ਤੇ ਦਸ ਹਜ਼ਾਰ
ਦੋ ਲੱਖ ਤੇ ਦਸ ਹਜ਼ਾਰ ਦਾ ਸਾਂਭੋ ਮੌਕਾ।
ਦੇ ਦੋ ਕੋਈ। ਦੋ ਹਜ਼ਾਰ ਤਿੰਨ ਮਾਡਲ ਢਾਈ ਢਾਈ ਦੇ ਵੇਚਦੇ ਆ।
ਨਹੀਂ ਦਿੰਦਾ, ਨਹੀਂ ਦਿੰਦਾ। ਇੱਧਰ ਦਾ ਸੋਹਣਾ ਪੰਜਾਹ ਦਾ ਸੋਨਾਲੀਕਾ ਖੜਾ ਦੌਰ ਆ ਹੁਣ ਇਹਨਾਂ ਦਾ।
ਲੈ ਕੋਈ ਇੰਨੇ ਦਾ ਦੇ ਕੇ ਹਿਸਾਬ ਯਾਰ ਜਿੰਨੇ ਦਾ ਮੈਂ ਦੇਊਂ ਇਹ।
ਠੀਕ ਹੈ, ਕਿੰਨਾ ਮਾਡਲ ਆ ਸ਼ਰਮਾ ਜੀ ਇਹ?
ਇਹਦੇ ਬਾਰੇ ਹਿੱਕੀ ਥੱਪੜ ਦੂੰ, ਇਹਦੇ ਬਾਰੇ ਇਹਦੇ ਬਾਰੇ ਇਹਦੇ ਬਾਰੇ ਹਿੱਕੀ ਥੱਪੜੀ ਗਈ।
ਤਿੰਨਾਂ ਦਾ ਮੌਕਾ ਹੀ ਸਾਂਭ ਲਓ ਤਿੰਨਾਂ ਦਾ।
ਸਾਂਭ ਲਓ।
ਕਿੰਨਾ ਮਾਡਲ ਆ ਇਹ?
ਤੇਰਾਂ।
ਟਾਇਰ ਪਿਆ ਚੰਗੇ ਟਰੈਕਟਰ ਦੇ, ਤੇਰਾਂ ਮਾਡਲ ਆ, ਇੰਜਨ ਗੇਅਰ ਹੈਗਾ ਪੂਰਾ ਚੰਗਾ। ਇਹ ਤਾਂ ਮੈਂ ਵੀ ਕਹਿ ਸਕਦਾ ਯਾਰ, ਹੁਣੀ ਅੰਦਰ ਬਾਹਰ ਮੈਂ ਹੀ ਕਰਿਆ ਟਰੈਕਟਰ ਇਹ, ਇੰਜਨ ਗੇਅਰ ਦਾ ਚੰਗਾ ਪਿਆ ਟਰੈਕਟਰ।
ਯਾਰ ਨਾ ਪਸੰਦ ਆਇਆ, ਕਮੀ ਲੱਗੀ ਯਾਰ, ਮੋੜ ਵਾਪਸ ਦੇ ਕੇ ਹੋਰ ਲੈ ਜਾਓ। ਕੀ ਹੈ ਇੱਥੇ ਕਾਮਲਾ ਹੋਇਆ ਤੂੰ ਯਾਰ, ਆਪਾਂ ਕੀ ਕਰਨਾ ਇਹੀ ਕੰਮ ਕਰਨਾ।
ਠੀਕ ਹੈ, ਰੰਗ ਪੇਂਟ ਦਾ ਓਰੀਜਨਲ ਆ। ਠੀਕ ਹੈ, ਤੇ ਡਿਮਾਂਡ ਡਮੂੰਡ ਇਹਦੀ ਕਿੰਨੀ ਰੱਖੀ ਆ ਸ਼ਰਮਾ ਜੀ ਤੇਰਾਂ ਮਾਡਲ ਦੀ?
ਡਿਮਾਂਡਾਂ ਕਾਹਦੀਆਂ ਹੁੰਦੀਆਂ?
ਹੂੰ ਹਾਂ, ਨਾਲਾ ਰੇਟ ਦੱਸ ਦੇ ਚੱਲ।
ਇਹਦੇ ਤੇ ਰੇਟ ਲਿਖਾਂਗੇ ਤਿੰਨ ਲੱਖ ਤੇ ਪਚਾਸੀ ਹਜ਼ਾਰ ਰੁਪਇਆ।
ਤਿੰਨ ਪਚਾਸੀ ਦੇਂਗਾ ਕਿੰਨੇ ਦਾ ਦੱਸ? ਉਹਦੇ ਕੋਲ ਲਿਖਦੇ ਤਾਂ ਮੰਡੀ ਵਾਲੀ ਵੀ ਆ ਰੇਟ।
ਤੂੰ ਹੀ ਦੱਸ ਦੇ, ਤੂੰ ਹੀ ਦੱਸ ਦੇ
ਤਿੰਨ ਪਚਾਸੀ, ਤਿੰਨ ਪਚਾਸੀ ਤੇ ਤਿੰਨ ਪਚਾਸੀ ਐ ਕਰ, ਚੱਲ ਬੋਲ ਦੇ ਫਿਰ ਇੱਕ ਰੇਟ ਦੱਸ ਕਿੰਨੇ ਦਾ।
ਰੇਟ। ਕੋਈ ਬੋਲੂ ਇਹਦਾ ਮੈਂ, ਤੂੰ ਹੀ ਬੋਲ, ਮੈਂ ਨਹੀਂ ਬੋਲਦਾ। ਫਿਰ ਤਾਂ ਮੈਂ ਤਾਂ ਬੋਲ ਹੀ ਪੜਾਕੇ ਪਾਈ ਦੇਣੇ ਇਹਦੇ ਸਾਲੇ।
ਤਿੰਨ ਪਚਾਸੀ ਸਾਢੇ ਤਿੰਨ ਦਾ ਕਰ ਦੇ ਯਾਰ।
ਇੱਕ ਗੱਲ ਤੈਨੂੰ ਹੋਰ ਦੱਸ ਦੇਣਾ, ਸਰਵਿਸ ਕਰਤੀ ਇਹਦੀ ਕੱਲ।
ਹਾਂ ਠੀਕ ਹੈ, ਠੀਕ ਹੈ,
ਉਰੇ ਲੈ ਪੁੱਤ, ਮੈਂ ਪਤਾ ਕੀ ਗੱਲ ਹੋ ਗਈ ਸੀ, ਇਹ ਬਾਹਲਾ ਮਾੜਾ ਤੇਲ ਸੀ ਇਹ 'ਚ, ਏਦਾਂ ਕੜੀ ਵਰਗਾ ਤੇਲ ਇਹ 'ਚ, ਤੇ ਮੈਨੂੰ ਚੰਗਾ ਨਹੀਂ ਲੱਗਿਆ।
ਹੂੰ ਠੀਕ ਹੈ।
ਮੈਂ ਮੈਂ ਕਿਹੜੇ ਗਲੀ ਸੀ ਯਾਰ, ਪੜਾਕੇ ਪਏ ਪਏ ਸੀ ਇਹਦੇ ਯਾਰ, ਮੈਨੂੰ ਨਹੀਂ ਲੱਗਿਆ ਚੰਗਾ।
ਗਲੀਸ ਹੀ ਬਣਿਆ ਪਿਆ ਸੀ। ਠੀਕ ਹੈ, ਤੇਲ ਬਦਲਦਾ
ਤੇ ਲੈ ਇਹ ਤੇ ਲੱਗਦਾ ਤੇਲ ਲੱਗਿਆ ਇਹਦੇ ਉੱਤੇ।
ਨਹੀਂ।
ਲੈ
ਠੀਕ ਹੈ, ਕਿਆ ਬਾਤ ਹੈ ਯਾਰ। ਠੀਕ ਹੈ, ਹੂੰ
ਕੱਲ ਹੀ ਸਰਵਿਸ ਕੀਤੀ ਅਸੀਂ, ਮੈਨੂੰ ਚੰਗੀ ਚੀਜ਼ ਨਹੀਂ ਲੱਗਦੀ ਜਿਹੜੀ ਯਾਰ ਬਦਲਦਾ ਨੇ।
ਆਪਾਂ ਬਦਲ ਦਿੰਦੇ ਆ।
ਕੋਈ ਪੈਸਿਆਂ ਪੂਸਿਆਂ ਨਹੀਂ, ਆਪਦੀ ਲੋੜ ਨੂੰ ਕੰਮ ਕਰਦੇ ਹਾਂ ਅਸੀਂ।
ਠੀਕ ਹੈ,
ਇਹ ਗੱਲ ਨਹੀਂ ਹੈਗੀ ਕਿ ਤੁਸੀਂ ਸੌਦਾ ਕਰ ਲਿਆ ਬਾਅਦ ਚ ਬੈਠਾ ਕਰੀ ਜਾਵਾਂ। ਬਾਈ ਇਹਦਾ ਫਿਲਟਰ ਬਦਲਤਾ, ਇਹਦੇ ਲਾਈਟ ਲਾਤੀ, ਇਹਦੇ ਬਲਮ ਪਾਤਾ, ਇਹਦਾ ਫਲਾਨਾ ਕਰਤਾ, ਝਗੜਾ ਕਰਤਾ, ਆਪਦੀ ਲੋੜ ਨੂੰ ਕਰਦੇ ਆ ਵੀਰੇ ਜਿਹੜਾ ਕਰਦੇ ਆ।
ਉਹਦੇ ਪੈਸੇ ਲਈ ਜਾਈਏ ਬਾਅਦ ਚ। ਠੀਕ ਹੈ,
ਹੁਣ ਉਹ ਅਰਜਨ ਤੇ ਦਸ ਲੱਗ ਗਿਆ, ਉਹ ਤਾਂ ਮੇਰੇ ਕਰਮਾਂ ਲੱਗ ਗਿਆ ਜਿਹੜਾ ਲੱਗ ਗਿਆ ਯਾਰ, ਲੱਗ ਜਾਣੇ।
ਠੀਕ ਹੈ, ਹਾਂ ਲੱਗ ਗਿਆ। ਤੇ ਸ਼ਰਮਾ ਜੀ ਦਾ ਸੁਣ ਸਾਢੇ ਤਿੰਨ ਦਾ ਕਿੰਨੇ ਦਾ ਛੱਡੋ, ਕਿੰਨੇ ਦਾ ਛੱਡੋਗੇ?
ਕਿਉਂ ਸਾਢੇ ਤਿੰਨ ਦਾ ਕਾਮਲਾ ਹੋਇਆ ਤੂੰ? ਟਰੈਕਟਰ ਦੇਵਾਂਗੇ ਤਿੰਨ ਲੱਖ ਤੇ ਪੈਂਤੀ ਹਜ਼ਾਰ ਦਾ।
ਤਿੰਨ ਲੱਖ ਤੇ ਪੈਂਤੀ ਹਜ਼ਾਰ ਦਾ, ਪੰਜਾਹ ਹਜ਼ਾਰ ਮਾਨਤਾਨ।
ਦਿਓ ਕਿਹੜਾ ਦਿੰਦਾ, ਦਿਓ ਕਿਹੜਾ ਦਿੰਦਾ?
ਤੇਰਾਂ ਮਾਡਲ ਤਿੰਨ ਪੈਂਤੀ ਦਾ, ਪੰਜਾਹ ਹਜ਼ਾਰ ਰੁਪਇਆ ਮਾਨਤਾਨ ਮਿੱਤਰੋ। ਸੋਨਾਲੀਕਾ ਇਹਦੇ ਚ ਹੋ ਜੂ ਪੰਜਾਹ ਦੇ ਚੋਂ। ਪਾਵਰ ਸਟੀਅਰਿੰਗ ਆ, ਸਾਰਾ ਓਰੀਜਨਲ ਪਿਆ ਟਰੈਕਟਰ ਆ।
ਮੇਰੀ ਗੱਲ ਸੁਣ ਲੈ,
ਹਾਂਜੀ
ਤੇਲ ਤਾਂ ਇਹਦਾ ਬਦਲ ਹੀ ਗਿਆ ਹੁਣ ਯਾਰ।
ਬਦਲਿਆ ਗਿਆ, ਉਹ ਤਾਂ ਕਹਿ ਨਹੀਂ ਸਕਦੇ।
ਮੌਕੇ ਤੇ ਮਾਨ ਸਨਮਾਨ ਕਰ ਦਾਂਗੇ ਕਰਦਾ।
ਹਾਂ ਹੋਰ ਵੀ ਹੋ ਜੂ, ਹੋਰ ਵੀ ਮਾਨਤਾਨ ਹੋ ਜੂ। ਇਹਦੇ ਬਾਰੇ ਦੱਸ ਕਿੰਨਾ ਮਾਡਲ ਮੂਡਲ ਹੈ?
ਉੱਨੀ ਮਾਡਲ ਆ।
ਠੀਕ ਹੈ,
ਪਹਿਲਾਂ ਤਾਂ ਟਾਇਰ ਦੇਖੇ ਕੀ ਹੈ,
ਜਮਾ ਨਵੀਂ ਪਾਇਆ ਟਾਇਰ ਤਾਂ,
ਜਮਾ ਤਾਜ਼ੇ ਟਾਇਰ ਆ।
ਚਾਰੇ ਟਾਇਰ ਨਵੇਂ ਨੇ।
ਇਹ ਟਰੈਕਟਰ ਹੈਗਾ ਜੀ ਝੋਟੇ ਗੇਅਰ ਵਾਲਾ,
ਉੱਨੀ ਮਾਡਲ, ਫੋਰ ਸਪੀਡ।
ਫੋਰ ਸਪੀਡ ਜੀ, ਝੋਟੇ ਗੇਅਰ ਵਾਲਾ
ਹਾਂਜੀ ਫੋਰ ਸਪੀਡ, ਝੋਟੇ ਗੇਅਰ ਵਾਲਾ, ਉੱਨੀ ਮਾਡਲ ਆ ਤੇ ਰੰਗ ਪੇਂਟ ਦਾ ਪਿਆ ਚੰਗਾ ਟਰੈਕਟਰ।
ਟਰੈਕਟਰ ਹੀ ਸਾਰਾ ਚੰਗਾ। ਉਰੇ ਲਿਆਓ ਪੁੱਤ ਕੈਮਰਾ ਮਾੜਾ ਜਿਹਾ, ਤੈਨੂੰ ਮੈਂ ਦਿਖਾਉਂਦਾ, ਦੇਖ ਵਿੱਚੋਂ।
ਠੀਕ ਹੈ, ਠੀਕ ਹੈ,
ਆ ਜਾ ਸਤਨਾਮ ਉਰੇ ਮੇਰੇ ਕੋਲੇ ਵੀਰੇ, ਦੇਖ
ਆ ਗਿਆ ਆ ਗਿਆ ਆ ਗਿਆ। ਕਿਆ ਬਾਤ ਆ, ਟਰੈਕਟਰ ਪੂਰੀ ਚੰਗਾ ਪਿਆ ਯਾਰ।
ਨਵਾਂ ਟਰੈਕਟਰ ਆ ਨਵਾਂ, ਤੇ ਜਿਹੜੇ ਰੇਟ 'ਚ ਦੇਵਾਂਗੇ ਦੇ ਕੇ ਦਿਖਾਵੇ ਹੁਣ ਕੋਈ।
ਠੀਕ ਹੈ, ਰੇਟ ਉਦੋਂ ਵੀ ਚੰਗਾ ਹੋਊ ਹੈ।
ਮੈਂ ਰੇਟ ਤਾਂ ਸਾਰਿਆਂ ਨੂੰ ਚੰਗਾ ਹੋਊ ਮਿਟਿਆ।
ਠੀਕ ਹੈ, ਤੇ ਮਾਡਲ ਹੈਗਾ ਉੱਨੀ, ਡਿਮਾਂਡ ਕਿੰਨੀ ਹੈ ਇਹਦੀ?
ਡਿਮਾਂਡ ਇਹਦੀ ਹੈਗੀ ਆ ਜੀ ਪੰਜ ਲੱਖ ਤੇ ਪਚਾਸੀ ਹਜ਼ਾਰ।
ਹਾਂ ਦਊਂਗੇ ਕਿੰਨੇ ਦਾ ਦੱਸ?
ਤੂੰ ਹੀ ਡਾ ਦੇ ਕੀ ਡਾਉਣਾ ਹੁਣ।
ਪੰਜ ਪਚਾਸੀ, ਸਾਢੇ ਪੰਜ ਦਾ,
ਹੂੰ ਕਮਲਾ ਹੋਇਆ ਤੂੰ,
ਹੋਰ ਪੰਜ ਚਾਲੀ।
ਕਮਲਾ ਹੋ ਗਿਆ ਬਸ। ਟਰੈਕਟਰ ਦੇਵਾਂਗੇ ਬਾਈ ਆਪਾਂ,
ਹਾਂਜੀ
ਇੱਕੋ ਹੀ ਰੇਟ ਬੋਲੂੰ ਬਾਈ ਇਹਦਾ ਤਾਂ ਮੈਂ,
ਜਮਾ ਇੱਕ
ਪੰਜ ਲੱਖ ਤੇ ਤੀਹ ਹਜ਼ਾਰ ਰੁਪਏ।
ਪੰਜ ਲੱਖ ਤੇ ਤੀਹ ਹਜ਼ਾਰ, ਪਚਵੰਜਾ ਹਜ਼ਾਰ ਰੁਪਇਆ ਮਾਨਤਨ ਹੋ ਗਿਆ।
ਪਚਵੰਜਾ ਦਾ ਕੀ ਹਿਸਾਬ ਹੋਇਆ ਬਾਈ?
ਸੱਠ ਹੀ ਕਰਦੇ, ਸਵਾ ਪੰਜ ਕਰਦੇ, ਸੱਠ ਹਜ਼ਾਰ ਮਾਨਤਨ ਹੋ ਗਿਆ ਮਿੱਤਰੋ।
ਹੋ ਗਿਆ ਸਵਾ ਪੰਜ ਲੱਖ ਦਾ ਉੱਨੀ ਮਾਡਲ ਥ੍ਰੀ ਸਪੀਡ ਬਾਈ, ਦੇ ਕੇ ਦਿਖਾਓ ਕਿਹੜਾ ਦਿੰਦਾ। ਪਰ ਕੰਡੀਸ਼ਨ ਆ ਹੋਵੇ, ਟਾਇਰ ਆ ਹੋਣਾ।
ਠੀਕ ਹੈ, ਟਾਇਰ ਨਵੇਂ ਆ, ਉੱਨੀ ਮਾਡਲ ਆ, ਇੰਜਨ ਗੇਅਰ ਤਿਆਰ ਪਿਆ, ਫੋਰ ਸਪੀਡ।
ਓਏ ਆ ਉਰੇ ਲਿਆ ਵੀਰੇ, ਉਰੇ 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 ਉਰੇ। ਅੱਜ ਤਾਂ ਤਾਂ ਟਾਇਰ ਥੱਲੇ ਲੱਗਦੇ ਧਰਤੀ ਨਾਲ ਆ ਲੱਗੇ ਪਏ ਡੂਮਣੀ ਆ।
ਹੂੰ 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 ਇਹਦੀਆਂ ਕੰਨੀਆਂ ਦੇਖ ਲੈ, ਇਹਦੀਆਂ ਡੋਮਣੀਆਂ ਦੇਖ ਲੈ।
ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾ, ਆ ਲਿਖ ਲੈ।
ਟਾਇਰ ਤਾਂ ਜਮਾ ਨਵੇਂ ਪਏ ਹੋਏ ਆ ਟਰੈਕਟਰ ਦੇ ਮਿੱਤਰੋ। ਤੇ ਹੁਣ ਸ਼ੇਅਰ ਕਰਕੇ ਆ ਜਿਓ, ਸਕਰੀਨਸ਼ਾਟ ਤੁਸੀਂ ਦਿਖਾਉਣਾ, ਲਾਹਾ ਲਿਓ ਜਿੰਨਾ ਲਿਆ ਜਾਂਦਾ।
ਨਾ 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 ਨਾ, ਲਾਹਾ ਆਪਾਂ ਪਹਿਲਾਂ ਦੇਵਾਂਗੇ, ਬਾਅਦ ਦੇ ਵਿੱਚ ਇਹ ਲੈਣਗੇ।
ਠੀਕ ਹੈ, ਹਾਂ।
ਲੈ ਬਾਈ ਮਿੱਤਰੋ, ਜਿਹੜਾ ਤਾਂ ਮੇਰੇ ਆਪਦੇ ਟਰੈਕਟਰ ਹੁੰਦੇ ਆ, ਉਸ ਦਾ ਮੈਂ ਕੁਝ ਵੀ ਕਰ ਸਕਦਾ, ਕਿਉਂ ਮੈਂ ਮਾਲਕ ਹਾਂ।
ਹਾਂਜੀ। ਹੂੰ। ਠੀਕ ਹੈ। ਸਹੀ ਗੱਲ ਆ।
ਸਿਰਫ ਇੱਕ ਅੱਠ ਸੌ ਪਚਵੰਜਾ ਨੂੰ ਛੱਡ ਕੇ ਬਾਕੀ ਸਾਰੇ ਮੇਰੇ ਆ।
ਠੀਕ ਹੈ।
ਕੀ ਗਲਤ ਗੱਲ ਹੈ? ਉਹ ਚੌਦਾਂ ਮਾਡਲ ਸੀ ਜਿਹੜਾ।
ਸਹੀ ਗੱਲ ਆ। ਠੀਕ ਹੈ।
ਕਿਸੇ ਵੀ ਟਰੈਕਟਰ ਦਾ ਤੇਲ ਇੰਜਨ ਦਾ ਨਾ ਪਸੰਦ ਆਇਆ,
ਹੂੰ। ਚੇਂਜ।
ਮੈਨੂੰ ਲਿਖ ਕੇ ਦੇ ਦਿਓ ਕਿ ਬਾਈ ਆਹਾ ਪਾ ਦੇ।
ਆਹ ਕੰਪਨੀ ਦਾ ਪਾਉਣਾ, ਉਹੀ ਪੈ ਜੂ।
ਹੂੰ ਨੱਬੇ ਰੁਪਈਆ ਲੀਟਰ ਵਾਲਾ ਨਹੀਂ ਪਾਉਂਦੇ ਸੀ, ਸਾਡੇ ਕੋਲੇ ਸਰਬੋ ਚੱਲਦਾ।
ਠੀਕ ਹੈ। ਠੀਕ ਹੈ।
ਕਈ ਵਾਰ ਸਰਬੋ ਤੋਂ ਬਿਨਾ ਕੋਈ ਹੋਰ ਪਸੰਦ ਆ, ਉਹ ਵੀ ਚੇਂਜ, ਕੋਈ ਟੈਨਸ਼ਨ ਨਹੀਂ।
ਅਗਲੇ ਦੀ ਚੁਆਇਸ ਚੁਆਇਸ ਦੇ ਹਿਸਾਬ ਨਾਲ ਪਾ ਲਓ।
ਠੀਕ ਹੈ।
ਠੀਕ ਹੈ।
ਡੰਡਾ, ਫੱਟੀ, ਬੈਟਰੀ ਨਹੀਂ ਪਸੰਦ, ਚੇਂਜ।
ਫੱਟੀ। ਠੀਕ ਹੈ। ਚੇਂਜ। ਠੀਕ ਹੈ।
ਠੀਕ ਹੈ।
ਹਾਂਜੀ।
ਪੰਦਰਾਂ ਸੌ ਰੁਪਿਆ ਚਾਬੀ ਨਾਲ,
ਕਿਆ ਬਾਤ ਹੈ।
ਚਾਬੀ ਦੇ ਨਾਲ ਡੰਮੀ।
ਠੀਕ ਹੈ।
ਠੀਕ ਹੈ। ਜੇ ਟਰੈਕਟਰ ਨਾ ਪੂਰੇ ਹੀ ਟਰੈਕਟਰ ਪਸੰਦ ਨਾ ਆਇਆ,
ਹਾਂਜੀ, ਟਰੈਕਟਰ ਵੀ ਚੇਂਜ।
ਟਰੈਕਟਰ ਵੀ ਚੇਂਜ।
ਕਿਆ ਬਾਤ ਹੈ ਯਾਰ। ਤੇ ਹੁਣ ਮਿੱਤਰੋ, ਹੂੰ
ਜੇ ਕਿਸੇ ਬੰਦੇ ਨੇ ਐਂ ਕਹਿਤਾ ਕਿ ਤੈਨੂੰ ਤਾਂ ਬਈ ਸ਼ਰਮੇ ਨੇ ਠੱਗ ਲਿਆ,
ਹੂੰ ਤਾਂ ਵੀ ਚੇਂਜ।
ਟਰੈਕਟਰ ਚੇਂਜ।
ਤਾਂ ਵੀ ਚੇਂਜ। ਠੀਕ ਹੈ।
ਠੀਕ ਹੈ ਗੱਲ।
ਹਾਂਜੀ।
ਜੋ ਕਹਿੰਦੇ ਆ ਨਾ ਉਹ ਕਮਾਉਨੇ ਵੀ ਆ, ਥੁੱਕ ਕੇ ਨਹੀਂ ਚੱਟਦੇ।
ਹੂੰ। ਠੀਕ ਹੈ। ਸਹੀ ਗੱਲ ਆ।
ਠੀਕ ਹੈ ਗੱਲ। ਸੁਖਚੈਨ ਖੜਾ ਮੇਰੇ ਕੋਲੇ, ਸੁਖਚੈਨ ਗੱਲ ਸੁਣੀ ਵੀਰੇ, ਝੂਠ ਨਾ ਮਾਰੀ।
ਹੂੰ ਹੂੰ
ਕੀ ਹਾਲ ਆ? ਠੀਕ ਹੈ, ਐ ਨੂੰ ਕਰ ਮੂੰਹ ਮਾਰਾ।
ਹੂੰ ਹੂੰ
ਬਾਈ ਤੂੰ ਕਿਵੇਂ ਕੀ ਲੈ ਕੇ ਗਿਆ ਕੱਲ ਮੈਂ?
ਟਰੈਕਟਰ ਲੈ ਕੇ ਗਿਆ ਵੀਰੇ।
ਟਰੈਕਟਰ ਲੈ ਕੇ ਗਿਆ,
ਹਾਂ,
ਕਿੱਦਾਂ ਲੱਗਿਆ ਬਾਈ ਟਰੈਕਟਰ ਲੈ?
ਟਰੈਕਟਰ ਮੈਂ ਕਹਿੰਦਾ ਬਹੁਤ ਵਧੀਆ ਵੀਰੇ, ਸ਼ੋਰੂਮ ਕੰਡੀਸ਼ਨ ਸੀ।
ਜਿੱਦਾਂ ਅਸੀਂ ਵੀਡੀਓ ਤੇ ਭਕਾਈ ਮਾਰਦੇ ਆ ਉਦਾਂ ਹੀ ਆ ਕਿ ਮਤਲਬ ਕੋਈ ਫਰਕ ਹੈਗਾ ਗੱਲ?
ਜ ਨਹੀਂ, ਜਮਾ ਸੌ ਪਰਸੈਂਟ ਵੀਡੀਓ ਜਿਵੇਂ ਕਹਿੰਦੇ ਉਵੇਂ।
ਤੂੰ ਮੇਰੇ ਵੀਰਾਂ ਨੂੰ ਕੀ ਕਹਿਣਾ ਚਾਹੁੰਦਾ ਜਿਹੜੇ ਵੀਡੀਓ ਦੇਖਣ ਡਏ ਆ?
ਵੀਡੀਓ ਵੇਖਣਾ ਹੈ ਵੀਰੇ, ਸਾਰੇ ਆ ਕੇ ਕੇਰਾਂ ਵਿਜ਼ਿਟ ਕਰੋ, ਆਓ ਵੀਰ ਨਾਲ ਵਰਤ ਕੇ ਵੇਖੋ, ਫੇਰ ਪਤਾ ਲੱਗਦਾ, ਵਰਤ ਕੇ ਪਤਾ ਲੱਗਦਾ ਆ ਕੇ।
ਹੂੰ ਸਹੀ ਗੱਲ ਆ।
ਹਾਂ।
ਐਵੇਂ ਧੂੜ ਚ ਟੱਟੂ ਨਾ ਦਬੱਲਿਆ ਕਰੋ ਮਾੜੇ ਕਮੈਂਟ ਕਰਨ ਵਾਲਿਓ, ਵਰਤ ਕੇ ਦੇਖੋ ਫੇਰ ਪਤਾ ਲੱਗੂ ਕਿ ਗਲਤ ਗੱਲ ਹੈ ਜੀ।
ਹੂੰ ਚੀਜ਼ ਲੈ ਕੇ ਦੇਖੋ।
ਅੱਛਾ, ਜਿਹੜਾ ਵੀ ਬਾਈ ਵੀਡੀਓ ਦੇਖ ਕੇ ਆਊਗਾ ਉਹ ਸਕਰੀਨਸ਼ਾਟ ਜ਼ਰੂਰ ਲਿਆਇਓ।
ਹੂੰ ਹੂੰ ਹੂੰ
ਸਤਨਾਮ ਨੂੰ ਹਰ ਟਰੈਕਟਰ ਦੇ ਮਗਰ ਦੋ ਹਜ਼ਾਰ ਰੁਪਈਆ।
ਠੀਕ ਹੈ।
ਅੱਜ ਇਹ ਗੱਡੀ ਤੇ ਆਇਆ, ਪਤਾ ਨਹੀਂ ਗੱਡੀ ਤੇ ਆਇਆ ਤੂੰ?
ਗੱਡੀ ਦੇ।
ਗੱਡੀ ਤੇ ਆਇਆ, ਪੰਪ ਇਹਨਾਂ ਘਰੇ ਹੈ ਹੀ ਨਹੀਂ,
ਨਾ।
ਤੇਲ ਪੰਪ ਨਾ ਨਲਕਾ ਲੱਗਿਆ ਨਾ ਰਿਫਾਈਨਰੀ ਪੈਪ ਜੀ ਟੱਪ ਟੱਪਦੀ ਅੱਗੇ ਭਾਈ ਭਾਈ ਪਾ ਲਿਆ।
ਨਾ ਨਾ।
ਅੱਜ ਵੀ ਇਹਨੂੰ ਮੈਂ ਪੂਰਾ ਮਾਨ ਸਨਮਾਨ ਤੇਲ ਪਾਣੀ ਦੇਵਾਂਗਾ।
ਠੀਕ ਹੈ।
ਠੀਕ ਹੈ ਬਈ ਸਤਨਾਮ। ਮੇਰਾ ਮੋਬਾਈਲ ਨੰਬਰ ਚੁਰਾਨਵੇਂ ਸੱਤ ਸੌ ਅਠਾਸੀ ਪੰਤਾਲੀ ਇੱਕ ਪੰਤਾਲੀ, ਦੂਜਾ ਨੰਬਰ ਅਠਾਸੀ ਸੱਤ ਸੌ ਉਨੱਤੀ ਪੰਤਾਲੀ ਇੱਕ ਪੰਤਾਲੀ। ਠੀਕ ਹੈ ਗੱਲ। ਵੀਡੀਓ ਵਧੀਆ ਲੱਗੀ ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰ ਲਓ, ਪੇਜ ਨੂੰ ਕਰ ਲਓ ਫੋਲੋ, landlord farmer. ਠੀਕ ਹੈ। ਇੱਕ ਬੇਨਤੀ ਹੱਥ ਬੰਨ ਕੇ, ਵਰਲਡ ਸਾਰਾ ਜਾਣਦਾ ਤਲਵੰਡੀ ਦਾ ਕੋਈ ਨਹੀਂ ਜਾਣਦਾ, ਖਾਸ ਕਰਕੇ ਮੰਡੀ ਵਾਲੇ ਨਹੀਂ ਜਾਣਦੇ।
ਹਾਂਜੀ। ਸਹੀ ਗੱਲ ਹੈ, ਨਹੀਂ ਜਾਣਦੇ,
ਨਾ ਪੁੱਛਿਆ ਕਰੋ, ਨਾ ਕਿਰਪਾਲਤਾ ਕਰਿਆ ਕਰੋ ਪੁੱਛਣ ਦੀ, ਸਿੱਧਾ ਫੋਨ ਲਾ ਲਿਆ ਕਰੋ, ਮੈਂ ਤੁਹਾਨੂੰ ਦੱਸ ਦੂੰ ਮੈਂ ਇੱਥੇ ਹਾਂ ਵੀਰੇ।
ਨੰਬਰ ਲਾ ਲਓ। ਹਾਂ, ਸਹੀ ਗੱਲ ਆ।
ਠੀਕ ਹੈ, ਬੇਨਤੀ ਹੱਥ ਬੰਨ ਕੇ ਇਹ। ਤੇ ਵੀਡੀਓ ਵਧੀਆ ਲੱਗੀ, ਨੇਰੀ ਠਾ ਦਿਓ ਭਰਾ ਬਣ ਕੇ।
ਤੇ ਦੱਬ ਕੇ ਸ਼ੇਅਰ ਹੁਣ ਤੁਸੀਂ ਕਰਨੀ ਆ ਮਿੱਤਰੋ, ਜਿਵੇਂ ਸ਼ਰਮਾ ਜੀ ਨੇ ਕਿਹਾ ਵੀ ਪੁੱਛਣ ਪਾਛਣ ਵਾਲੇ ਤਾਂ ਊਂ ਹੀ ਲਾਟਾਂ ਮਾਰੀ ਜਾਂਦੇ ਆ ਸਰਮੇ ਤੋਂ, ਤੇ ਦੱਬ ਕੇ ਹੁਣ ਸ਼ੇਅਰ ਤੁਸੀਂ ਕਰਨੀ ਆ। ਜਿਹੜੇ ਵੀਰ ਪਿਆਰ ਕਰਦੇ ਆ ਪੇਜ ਨੂੰ ਕਰ ਲਓ ਫੋਲੋ, ਕਮੈਂਟ ਕਰਕੇ ਜਰੂਰ ਦੱਸਿਓ ਵੀਡੀਓ ਕਿਵੇਂ ਲੱਗੀ। ਸੋ ਬਹੁਤ ਬਹੁਤ ਧੰਨਵਾਦ ਸ਼ਰਮਾ ਜੀ।
ਬਹੁਤ ਬਹੁਤ ਮਿਹਰਬਾਨੀ ਵੀ, thank you.